ਰਾਜ ਮੰਤਰੀ ਬਣੇ ਰਵਨੀਤ ਬਿੱਟੂ ਨੂੰ ਮਿਲਿਆ ਫੂਡ ਪ੍ਰੋਸੈਸਿੰਗ ਅਤੇ ਰੇਲਵੇ ਮੰਤਰਾਲਾ, ਅਹੁਦੇ ਤੇ ਹੋਏ ਬਿਰਾਜਮਾਨ। 71 ਮੰਤਰੀਆਂ ਵਿੱਚ 36 ਕੈਬਨਿਟ ਮੰਤਰੀ, 5 ਸੁਤੰਤਰ ਪ੍ਰਭਾਰ ਮੰਤਰੀ ਤੇ 36 ਰਾਜ ਮੰਤਰੀਆਂ ਨੇ ਚੁੱਕੀ ਸੀ ਸਹੁੰ। ਐਤਵਾਰ ਨੂੰ ਮੋਦੀ ਦੇ 71 ਮੰਤਰੀਆਂ ਨੇ ਸਹੁੰ ਚੱਕੀ ਸੀ। ਇਸ ਮੰਤਰੀ ਮੰਡਲ ਵਿੱਚ 36 ਕੈਬਨਿਟ ਮੰਤਰੀਆਂ, 5 ਸੁਤੰਤਰ ਪ੍ਰਭਾਰ ਮੰਤਰੀ ਤੇ 36 ਰਾਜ ਮੰਤਰੀਆਂ ਸ਼ਾਮਿਲ ਹਨ। ਪੰਜਾਬ ਤੋਂ ਕੇਂਦਰੀ ਮੰਤਰੀ ਮੰਡਲ ਵਿੱਚ ਰਾਜ ਮੰਤਰੀ ਬਣੇ ਰਵਨੀਤ ਸਿੰਘ ਬਿੱਟੂ ਨੂੰ ਮਿਲਿਆ ਫੂਡ ਪ੍ਰੋਸੈਸਿੰਗ ਅਤੇ ਰੇਲਵੇ ਮੰਤਰਾਲਾ ਦਿੱਤਾ ਗਿਆ ਹੈ ਅਤੇ ਉਹ ਅੱਜ ਦਿੱਲੀ ਸਥਿਤ ਆਪਣਾ ਅਹੁਦਾ ਸੰਭਾਲ ਲਿਆ ਹੈ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੂੰ ਊਰਜਾ ਮੰਤਰਾਲਾ ਤੇ ਉਹ ਵੀ ਆਪਣੇ ਅਹੁਦੇ ਤੇ ਬਿਰਾਜਮਾਨ ਹੋ ਗਏ ਹਨ। ਸਿਹਤ ਅਤੇ ਪਰਿਵਾਰ ਕਲਿਆਣ ਮੰਤਰੀ ਬਣੇ ਜੇਪੀ ਨੱਡਾ ਨੇ ਵੀ ਆਪਣੇ ਮਹਿਕਮੇ ਦਾ ਕੰਮਕਾਰ ਸੰਭਾਲ ਲਿਆ ਹੈ। ਦੂਜੇ ਪਾਸੇ ਮੋਦੀ ਸਰਕਾਰ ਦੇ ਮਹਿਕਮਿਆਂ ਦੀ ਵੰਡ ਸੋਮਵਾਰ ਦੀ ਸ਼ਾਮ 6:30 ਵਜੇ ਕੀਤੀ ਗਈ, ਜਿੱਥੇ ਕੈਬਨਿਟ ਮੰਤਰੀਆਂ ਵਿੱਚ ਅਮਿਤ ਸ਼ਾਹ ਨੂੰ ਫਿਰ ਤੋਂ ਗ੍ਰਹਿ ਮੰਤਰੀ, ਰਾਜਨਾਥ ਨੂੰ ਰੱਖਿਆ ਮੰਤਰੀ, ਨਿਤਿਨ ਗਡਕਰੀ ਨੂੰ ਸੜਕ ਪਰਿਵਹਨ ਮੰਤਰੀ ਬਣਾਇਆ ਗਿਆ ਹੈ। ਐਸ ਜੈਸ਼ੰਕਰ ਕੋਲ ਵਿਦੇਸ਼ ਮੰਤਰਾਲਾ ਹੀ ਰਹੇਗਾ। ਸੀਤਾ ਨਿਰਮਾਲਾ ਫਿਰ ਤੋਂ ਵਿੱਤ ਮੰਤਰੀ, ਅਸ਼ਵਨੀ ਵੈਸ਼ਨਵ ਫਿਰ ਤੋਂ ਰੇਲ ਮੰਤਰੀ, ਜਦਕਿ ਪਿਊਸ਼ ਗੋਇਲ ਵੀ ਵਣਜ ਅਤੇ ਉਦਯੋਗ ਮੰਤਰੀ ਬਣੇ ਰਹਿਣਗੇ। ਸ਼ਿਵਰਾਜ ਨੂੰ ਖੇਤੀਬਾੜੀ ਮੰਤਰਾਲੇ ਦਾ ਮੰਤਰੀ ਬਣਾਇਆ ਗਿਆ ਹੈ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੂੰ ਊਰਜਾ ਮੰਤਰਾਲਾ ਦਿੱਤਾ ਗਿਆ। ਨਿਤਿਨ ਗਡਕਰੀ ਦੇ ਨਾਲ ਦੋ ਰਾਜ ਮੰਤਰੀ ਰਹਿਣਗੇ। ਅਜੇ ਟਮਟਾ ਅਤੇ ਹਰਸ਼ ਮਲਹੋਤਰਾ ਨੂੰ ਸੜਕ ਪਰਿਵਹਨ ਰਾਜ ਮੰਤਰੀ ਬਣਾਇਆ ਗਿਆ ਹੈ। ਭਾਜਪਾ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਨੂੰ ਸਿਹਤ ਅਤੇ ਪਰਿਵਾਰ ਕਲਿਆਣ ਮੰਤਰਾਲਾ ਦੇ ਨਾਲ ਰਸਾਇਣ ਤੇ ਉਰਵਰਕ ਮੰਤਰਾਲਾ ਵੀ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਐਚਡੀ ਕੁਮਾਰ ਸਵਾਮੀ ਨੂੰ ਭਾਰੀ ਉਦਯੋਗ ਤੇ ਇਸਪਾਤ ਮੰਤਰਾਲਾ, ਧਰਮਿੰਦਰ ਪ੍ਰਧਾਨ ਨੂੰ ਸਿੱਖਿਆ ਮੰਤਰਾਲਾ, ਜੀਤਨ ਰਾਮ ਮਾਂਝੀ ਨੂੰ ਸੂਖਮ, ਛੋਟੇ ਅਤੇ ਦਰਮਿਆਨੇ ਉਦਯੋਗ ਵਿਭਾਗ, ਲਲਨ ਸਿੰਘ ਨੂੰ ਪੰਚਾਇਤੀ ਰਾਜ, ਫਿਸ਼ਰੀਜ਼, ਪਸ਼ੂ ਪਾਲਣ ਤੇ ਡੇਅਰੀ ਮੰਤਰਾਲਾ, ਸਰਬਾਨੰਦ ਸੋਨੋਵਾਲ ਨੂੰ ਪੋਰਟ ਸ਼ਿਪਿੰਗ ਅਤੇ ਜਲ ਮਾਰਗ ਮੰਤਰਾਲਾ, ਡਾਕਟਰ ਵਰਿੰਦਰ ਖਟੀਕ ਨੂੰ ਸਮਾਜਿਕ ਨਿਆਂ ਤੇ ਸ਼ਕਤੀਕਰਨ ਮੰਤਰਾਲਾ, ਟੀਡੀਪੀ ਦੇ ਰਾਮ ਮੋਹਨ ਨਾਇਡੂ ਨੂੰ ਨਾਗਰਿਕ ਪਾਰਕ, ਪ੍ਰਹਲਾਦ ਜੋਸ਼ੀ ਨੂੰ ਉਪਭੋਗਤਾ ਮਾਮਲੇ, ਨਵੀਨ ਅਤੇ ਨਵੀਨੀਕਰਨ ਊਰਜਾ ਮੰਤਰਾਲਾ, ਜੁਏਲ ਓਰਾਂਵ ਨੂੰ ਆਦਿਵਾਸੀ ਮਾਮਲੇ, ਗਿਰੀਰਾਜ ਕੱਪੜਾ, ਜੋਤੀਰਦਿਤਾਇਆ ਸਿੰਧੀਆ ਨੂੰ ਸੰਚਾਰ ਮੰਤਰਾਲਿਆ, ਭੁਪਿੰਦਰ ਯਾਦਵ ਨੂੰ ਵਾਤਾਵਰਣ, ਜਲਵਾਯੂ ਪਰਿਵਰਤਨ, ਗਜਿੰਦਰ ਸਿੰਘ ਸ਼ੇਖਾਵਤ ਨੂੰ ਸੰਸਕ੍ਰਿਤੀ ਅਤੇ ਪਰਯਟਨ ਮੰਤਰਾਲਾ, ਅੰਨਪੂਰਨਾ ਦੇਵੀ ਨੂੰ ਮਹਿਲਾ ਅਤੇ ਬਾਲ ਵਿਕਾਸ, ਕਿਰੇਨ ਰਿਜਿਜੂ ਨੂੰ ਸੰਸਦੀ ਕੰਮਾਂ ਤੇ ਅਲਪਸੰਖਿਅਕ ਮਾਮਲੇ ਦਾ ਮੰਤਰਾਲਾ ਦਿੱਤਾ ਗਿਆ ਹੈ, ਜਦਕਿ ਹਰਦੀਪ ਸਿੰਘ ਪੁਰੀ ਨੂੰ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰਾਲਿਆ, ਮਨਸੁਖ ਮੰਡਵੀਆ ਨੂੰ ਲੇਬਰ, ਰੁਜ਼ਗਾਰ, ਯੁਵਕ ਅਤੇ ਖੇਲ ਮਾਮਲੇ ਮੰਤਰਾਲਾ, ਜੀ ਕਿਸ਼ਨ ਰੈਡੀ ਨੂੰ ਕੋਇਲਾ ਅਤੇ ਖਣਨ ਮੰਤਰਾਲਿਆ, ਚਿਰਾਗ ਪਾਸਵਾਨ ਨੂੰ ਫੂਡ ਪ੍ਰੋਸੈਸਿੰਗ ਅਤੇ ਸੀਆਰ ਪਾਟਿਲ ਨੂੰ ਜਲ ਸ਼ਕਤੀ ਮੰਤਰਾਲਾ ਦਿੱਤਾ ਗਿਆ ਹੈ।